ਸਭ ਤੋਂ ਵੱਡੀ ਗੱਲ ਤਾਂ ਕਿ ਵੀ ਜਿਹੜਾ ਬਲੱਡ ਦੇਣਾ ਇਹ ਬਹੁਤ ਵੱਡਾ ਪੁੰਨ ਵਾਲੀ ਗੱਲ ਹੈ, ਪਰ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਧੰਨਵਾਦ ਦੇ ਪਾਤਰ ਨੇ, ਬੈਂਕ ਵਾਲੇ ਵੀ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਅੱਛਾ ਕੰਮ ਕੀਤਾ। ਅੱਜ ਕੱਲ੍ਹ ਐਕਸੀਡੈਂਟ ਮਸ਼ੀਨਰੀ ਦਾ ਯੁੱਗ ਹੈ, ਐਕਸੀਡੈਂਟ ਬੜੇ ਵੱਡੇ ਵੱਡੇ ਐਕਸੀਡੈਂਟ ਹੁੰਦੇ ਨੇ। ਕਈ ਵਾਰੀ ਆਪਾਂ ਬਹੁਤ ਕੀਮਤੀ ਜਾਨਾਂ ਬਲੱਡ ਦੇ ਆਪਣੇ ਗਵਾ ਲੈਂਦੇ ਹਾਂ, ਤਾਂ ਉੱਥੇ ਇਹ ਬਹੁਤ ਵੱਡਾ ਵਰਦਾਨ ਸਾਬਤ
ਜੀ ਗੱਲ ਇਹ ਆ ਕਿ ਜਿਵੇਂ ਇਸ ਤਰ੍ਹਾਂ ਦੇ ਅਦਾਰੇ, ਜਿਵੇਂ ਐਚਡੀਐਫਸੀ ਬੈਂਕ ਵੱਲੋਂ ਕੈਂਪ ਅੱਜ ਲਗਾਇਆ ਗਿਆ, ਮੈਂ ਸਮਝਦਾ ਕਿ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ। ਔਰ ਜਿਸ ਤਰ੍ਹਾਂ ਸਾਡੇ ਟਿੰਕੂ ਆਨੰਦ ਜੀ, ਅਨੁਰਾਧਾ ਆਨੰਦ ਜੀ ਸਾਡੇ ਕੌਂਸਲਰ ਨੇ ਇੱਥੋਂ, ਹਨਾ, ਹਰ ਕੰਮ ਦੇ ਵਿੱਚ ਅੱਗੇ ਮਤਲਬ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਧੰਨਵਾਦੀ ਐਚਡੀਐਫਸੀ ਬੈਂਕ ਦਾ, ਨਾਲ ਆਪਣੇ ਸਾਥੀ ਕੌਂਸਲਰ ਮੈਡਮ ਅਨੂ ਆਨੰਦ ਜੀ ਦਾ, ਟਿੰਕੂ ਆਨੰਦ ਜੀ, ਜਿਨ੍ਹਾਂ ਦੇ ਸਾਰੇ ਇਕੱਠੇ ਹੋ ਕੇ ਇੱਥੇ ਲਾਇਆ। ਔਰ ਕਿਉਂਕਿ ਐਚਡੀਐਫਸੀ ਬੈਂਕ ਹਰ ਸਾਲ ਮੋਹਾਲੀ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਕੈਂਪ ਲਗਾਉਂਦਾ।
ਜਿਹੜਾ ਅੱਜ ਦਾ ਜਿਹੜਾ ਕੈਂਪ ਹੈ ਜੀ, ਇਹ ਐਚ ਡੀ ਐਫ ਸੀ ਵੱਲੋਂ ਪੂਰੀ ਟੀਮ ਵੱਲੋਂ ਇਹ ਲੱਗਾ ਗਿਆ ਹੈ, ਜਿਨ੍ਹਾਂ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਇਹਨਾਂ ਦੇ ਮੈਨੇਜਰ ਰਾਹੀਂ ਸੁਣ ਰਹੀ ਸੀ ਜੀ, ਉਹਨਾਂ ਨੇ ਦੱਸਿਆ ਕਿ ਇਹ ਕੈਂਪ ਜਿਹੜੇ ਅੱਸੀ ਕੈਂਪ ਉਹ ਲਗਾ ਰਹੇ ਇੱਕ ਨਵੰਬਰ ਔਰ ਦਸੰਬਰ ਦੇ ਵਿੱਚ, ਛੇ ਦਸੰਬਰ ਤੱਕ।
ਮੈਂ ਦੱਸਣਾ ਚਾਹੂੰਗਾ, ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਇਹ ਸੋਹਾਣਾ ਦੀ ਜਿਹੜੀ ਹਸਪਤਾਲ ਦੀ ਟੀਮ ਆਈ ਹੋਈ ਹੈ ਤੇ ਸਾਡੇ H D F C bank ਦੀ ਅ, ਵੱਲੋਂ ਲਵਾਇਆ ਗਿਆ। H D F C bank ਅ, ਚੰਡੀਗੜ੍ਹ ਤੋਂ ਜਿਹੜਾ ਫੋਰੈਕਸ ਡਿਪਾਰਟਮੈਂਟ ਨੂੰ ਲੀਡ ਕਰਦਾ ਹੈ। H D F C bank ਵੱਲੋਂ ਜਿਹੜੇ ਇਸ ਟਾਈਮ ਲੱਗ ਰਹੇ ਆ, ਆਲਮੋਸਟ ਇਹਨਾਂ ਦਾ ਟਾਰਗੇਟ ਹੈਗਾ ਕਿ ਹਰ ਫੇਸ ਵਿੱਚ ਹਰ ਰੋਜ਼ ਦੋ ਦੋ ਤਿੰਨ ਤਿੰਨ ਕੈਂਪ ਲਗਾ ਰਹੇ ਹੈ H D F C bank ਵਾਲੇ। ਜ਼ਿਆਦਾ ਹੀ ਲਗਾ ਰਹੇ ਹੋਣਗੇ, ਮਤਲਬ ਇੰਨੇ ਕੁ ਲੱਗ ਰਹੇ ਆ। ਹੁਣ ਅ, ਇਹ, ਅ, ਤੇਈ ਤਰੀਕ ਨੂੰ ਕੈਂਪ ਲੱਗ ਰਿਹਾ ਸੱਭਰਵਾਲ ਪ੍ਰਾਪਰਟੀ ਦੇ ਬਾਹਰ, ਉਹ ਵੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਤੁਸੀਂ ਆਏ ਹੋ ਐਚਡੀਐਫਸੀ ਬੈਂਕ ਵੱਲੋਂ ਕੌਂਸਲਰ ਅਨੁਰਾਧਾ ਆਨੰਦ ਦੇ ਸਹਿਯੋਗ ਨਾਲ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਅੱਛੀ ਗੱਲ ਆ। ਅੱਜ ਸਭ ਤੋਂ ਵੱਡੀ ਗੱਲ ਤਾਂ ਕਿ ਵੀ ਜਿਹੜਾ ਬਲੱਡ ਦੇਣਾ ਇਹ ਬਹੁਤ ਵੱਡਾ ਪੁੰਨ ਵਾਲੀ ਗੱਲ ਹੈ, ਪਰ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਧੰਨਵਾਦ ਦੇ ਪਾਤਰ ਨੇ, ਬੈਂਕ ਵਾਲੇ ਵੀ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਅੱਛਾ ਕੰਮ ਕੀਤਾ ਹੈ। ਨੋਬਲ ਕੌਜ਼ ਕਰਨ ਵਾਸਤੇ ਜਦੋਂ ਕੋਈ ਸੰਸਥਾ ਅੱਗੇ ਆਉਂਦੀ ਹੈ, ਉਹਨੂੰ ਉਹਦੀ ਪ੍ਰਸ਼ੰਸਾ ਤਾਂ ਹੁੰਦੀ ਹੁੰਦੀ ਹੈ। ਪਲੱਸ ਕਿ ਬਲੱਡ ਜਿਹੜਾ ਅਸੀਂ ਦਿੰਦੇ ਹਾਂ, ਉਹ ਇੱਕ ਪਤਾ ਨਹੀਂ ਕਿਹੜੇ ਵਿਅਕਤੀ ਨੂੰ ਲੱਗਣਾ, ਕਿਹਨੂੰ ਕਿੰਨੀ ਜ਼ਰੂਰਤ ਹੋਣੀ ਹੈ। ਅੱਜ ਕੱਲ੍ਹ ਐਕਸੀਡੈਂਟ ਮਸ਼ੀਨਰੀ ਦਾ ਯੁੱਗ ਹੈ, ਐਕਸੀਡੈਂਟ ਬੜੇ ਵੱਡੇ ਵੱਡੇ ਐਕਸੀਡੈਂਟ ਹੁੰਦੇ ਨੇ। ਕਈ ਵਾਰੀ ਆਪਾਂ ਬਹੁਤ ਕੀਮਤੀ ਜਾਨਾਂ ਬਲੱਡ ਦੇ ਆਪਣੇ ਗਵਾ ਲੈਂਦੇ ਹਾਂ, ਤਾਂ ਉੱਥੇ ਇਹ ਬਹੁਤ ਵੱਡਾ ਵਰਦਾਨ ਸਾਬਤ ਹੋਣਗੇ, ਠੀਕ ਹੈ ਨਾ।
ਤੇ ਸਰ, ਦੇਖਿਆ ਗਿਆ ਕਈ ਵਾਰੀ ਤੇ ਬਲੱਡ ਲੋਕ ਡੋਨੇਟ ਤੇ ਕਰ ਦਿੰਦੇ ਆ, ਜਦੋਂ ਮਰੀਜ਼ ਨੂੰ ਲੋੜ ਪੈਂਦੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਦੇਖੋ, ਇੱਦਾਂ ਹੁੰਦੀ ਹੈ ਕਿ ਵੀ ਹਸਪੀਟਲ 'ਤੇ ਡਿਪੈਂਡ ਕਰਦਾ ਵੀ ਉੱਥੋਂ ਜਿਹੜੀ ਟੀਮ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ। ਇਹ ਸਮਾਜ ਆ, ਸਮਾਜ 'ਚ ਚੰਗੇ ਲੋਕ ਵੀ ਬਹੁਤ ਨੇ, ਮਾੜੇ ਲੋਕ ਵੀ ਬਹੁਤ ਨੇ, ਪਰ ਜ਼ਿਆਦਾ ਗਿਣਤੀ ਚੰਗਿਆਂ ਦੀ ਹੈ।
ਦੇਖੋ ਜੀ, ਗੱਲ ਇਹ ਆ ਕਿ ਜਿਵੇਂ ਇਸ ਤਰ੍ਹਾਂ ਦੇ ਅਦਾਰੇ, ਜਿਵੇਂ ਐਚਡੀਐਫਸੀ ਬੈਂਕ ਵੱਲੋਂ ਕੈਂਪ ਅੱਜ ਲਗਾਇਆ ਗਿਆ, ਮੈਂ ਸਮਝਦਾ ਕਿ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਆ। ਔਰ ਜਿਸ ਤਰ੍ਹਾਂ ਸਾਡੇ ਟਿੰਕੂ ਆਨੰਦ ਜੀ, ਅਨੁਰਾਧਾ ਆਨੰਦ ਜੀ ਸਾਡੇ ਕੌਂਸਲਰ ਨੇ ਇੱਥੋਂ, ਹਨਾ, ਹਰ ਕੰਮ ਦੇ ਵਿੱਚ ਅੱਗੇ ਮਤਲਬ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਔਰ ਹਰ ਮੁਹੱਲੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸੈਕਟਰ ਦੇ ਵਿੱਚ, ਹਰ ਵਾਰਡ ਦੇ ਵਿੱਚ ਇਹੋ ਜਿਹੇ ਬੰਦੇ ਹੋਣੇ ਬਹੁਤ ਜ਼ਰੂਰੀ ਨੇ।
ਔਰ ਸਾਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਕੁਛ ਨਾ ਕੁਛ ਕਿ ਹਰ ਵੇਲੇ ਲੋਕਾਂ ਵਾਸਤੇ, ਆਪਣੇ ਸ਼ਹਿਰ ਦੇ ਵਾਸੀਆਂ ਵਾਸਤੇ, ਸ਼ਹਿਰ ਵਾਸਤੇ ਕੋਈ ਨਾ ਕੋਈ ਕੰਮ, ਭਾਵੇਂ ਬੂਟਿਆਂ ਦਾ ਕੰਮ ਹੋਵੇ, ਅੱਜ ਆਹ ਬਲੱਡ ਡੋਨੇਸ਼ਨ ਕੈਂਪ ਦੀ ਗੱਲ ਕਰ ਲਓ, ਭਾਵੇਂ ਕੋਈ ਹੈਲਥ ਚੈੱਕਅਪ ਦੀ ਗੱਲ ਕਰ ਲਓ, ਜਾਂ ਹੋਰ ਆਪਣਾ ਜਗਰਾਤਾ ਕਿਤੇ ਕਰਵਾਉਣਾ ਹੈ, ਮਤਲਬ ਹਰ ਜੋ ਵੀ ਕੰਮ ਲੋਕਾਂ ਨਾਲ ਸੰਬੰਧਿਤ ਕੋਈ ਕੰਮ ਹੈਗਾ ਤਾਂ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸੋ ਮੈਂ H D F C bank ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਉਪਰਾਲਾ ਕੀਤਾ ਔਰ ਸਾਡੇ ਹਰ ਇੱਕ ਤੱਕ ਮੈਸੇਜ ਪਹੁੰਚਣਾ ਚਾਹੀਦਾ। ਕੱਲ੍ਹ ਨੂੰ ਹੋਰ ਬੈਂਕਾਂ ਵਾਲੇ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਕੈਂਪ ਲਾਉਂਦੇ ਰਹਿਣ, ਕਿਉਂਕਿ ਜਿਹੜਾ ਖੂਨਦਾਨ ਮਹਾਂਦਾਨ ਹੈ ਔਰ ਇਸ ਨਾਲ ਕਈ ਵਾਰੀ ਇਹੋ ਜਿਹਾ ਹੁੰਦਾ ਕਿ ਮੰਨ ਲਓ ਕਿਸੇ ਨੂੰ ਇੰਨੀ ਜ਼ਿਆਦਾ ਲੋੜ ਹੁੰਦੀ ਆ ਔਰ ਉਸ ਟਾਈਮ ਅਰੇਂਜ ਨਹੀਂ ਹੋ ਪਾਉਂਦਾ, ਤਾਂ ਫਿਰ ਉੱਥੇ ਇਹਦਾ ਹੀ ਵਰਤੋਂ ਕੀਤੀ ਜਾਂਦੀ ਆ ਔਰ ਕਿਸੇ ਦੀ ਜਾਨ ਬਚ ਸਕਦੀ ਆ। ਜਦੋਂ ਕਿਸੇ ਦੀ ਆਪਾਂ ਜਾਨ ਬਚਾਉਂਦੇ ਹਾਂ, ਸਭ ਤੋਂ ਮੈਂ ਵੱਡੀ ਸਮਝਦਾ ਕਿ ਸਭ ਤੋਂ ਵੱਡੀ ਸੇਵਾ ਉਹੀ ਸੇਵਾ ਹੈਗੀ ਆ। ਔਰ ਖੂਨਦਾਨ ਮਹਾਂਦਾਨ, ਇਹ ਤੋਂ ਵੱਡਾ ਕੋਈ ਆਪਾਂ ਨਹੀਂ ਕਹਿ ਸਕਦੇ ਕੋਈ ਵੱਡਾ ਪੁੰਨ ਹੈ। ਔਰ ਬੜੇ ਵੱਡੀ ਗੱਲ ਹੁੰਦੀ ਆ ਕਿ ਬੰਦਾ ਆਪਣੀ ਮਰਜ਼ੀ ਨਾਲ ਆਪ ਆ ਕੇ ਕਹਿੰਦਾ ਕਿ ਜੀ ਮੈਂ ਬਲੱਡ ਦੇਣਾ ਚਾਹੁੰਦਾ, ਔਰ ਬਲੱਡ ਦੇਣਾ ਬਹੁਤ ਔਖਾ ਹੈ, ਕਹਿਣਾ ਬੜਾ ਸੌਖਾ ਹੈ। ਸੋ ਮੈਂ ਸਾਰੀ ਟੀਮ ਦਾ, ਬੈਂਕ ਵਾਲੇ ਸਟਾਫ ਦਾ, ਮੈਨੇਜਰ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਡੇ ਕੌਂਸਲਰ ਸਾਹਿਬ ਦਾ ਤਾਂ ਹਮੇਸ਼ਾ ਧੰਨਵਾਦ ਕਰਦਾ ਔਰ ਹਰ ਇੱਕ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ।
ਇਹ ਸਭ ਅੱਜ ਐਫ ਐਨ ਸੀ ਸੀ ਦੀ ਮੀਟਿੰਗ ਵੀ ਆ ਤੇ ਉਹਦੇ ਕੀ ਮਸਲੇ ਆ ਜਿਹੜੇ ਮਤਲਬ ਉਹਦੇ ਪਾਸ ਹੋਏ ਕੀਤੇ ਜਾਣ?
ਐਕਚੁਅਲ ਤਾਂ ਜਿਹੜਾ ਸਫਾਈ ਦਾ ਮੁੱਦਾ ਆਪਾਂ ਲੈ ਕੇ ਬਹੁਤ ਦੇਰ ਤੋਂ ਲੱਗੇ ਸੀਗੇ ਕਿ ਪਿੱਛੇ ਪ੍ਰੋਬਲਮ ਆ ਗਈ ਸੀਗੀ ਕਿ ਆਪਾਂ ਨੇ ਡੰਪਿੰਗ ਗਰਾਊਂਡ 'ਤੇ ਕੂੜਾ ਨਹੀਂ ਗੇਰਨਾ ਅਤੇ ਸਾਰੇ ਪਾਸੇ ਆਰ ਐਮ ਸੀ ਪੁਆਇੰਟਾਂ 'ਤੇ ਕਾਫੀ ਕੂੜਾ ਇਕੱਠਾ ਹੋ ਗਿਆ ਸੀਗਾ। ਉਹਦਾ ਜਿਹੜਾ ਹੱਲ ਸੀ, ਪੱਕਾ ਹੱਲ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ, ਉਹ ਹੱਲ ਅਸੀਂ ਕਰ ਲਿਆ। ਅਸੀਂ ਪਰਸੋਂ ਮੀਟਿੰਗ ਕਰਕੇ ਜਿਹੜਾ ਹੈਗਾ ਸੀ ਉਹ ਮਤਾ ਪਾਸ ਕਰ ਲਿਆ ਔਰ ਉਹਦਾ ਹੁਣ ਜਿਹੜਾ ਹੈਗਾ ਵਰਕ ਆਰਡਰ ਅਸੀਂ ਜਾਰੀ ਕਰਨਾ ਹੈਗਾ, ਉਹਦੀ ਅਸੀਂ ਅੱਜ ਮੀਟਿੰਗ ਰੱਖੀ ਹੋਈ ਆ। ਉਹ ਅੱਜ ਜਾਰੀ ਕਰਨ ਤੋਂ ਬਾਅਦ ਮੈਂ ਸਮਝਦਾ ਕਿ ਇੱਕ ਹਫ਼ਤੇ ਬਾਅਦ ਤੁਹਾਨੂੰ ਮੋਹਾਲੀ ਸ਼ਹਿਰ ਅੱਜ ਵਰਗਾ ਨਹੀਂ ਔਰ ਨਵੀਂ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ। ਹਰ ਪਾਸੇ ਸਫਾਈ ਔਰ ਹਰ ਪਾਸੇ ਕੋਈ ਨਾ ਕੋਈ ਕੰਮ ਸਫਾਈ ਦਾ ਕੰਮ ਚੱਲਦਾ ਦਿਖੂਗਾ।
ਮੈਂ ਧੰਨਵਾਦੀ ਹਾਂ H D F C bank ਦਾ, ਨਾਲ ਆਪਣੇ ਸਾਥੀ ਕੌਂਸਲਰ ਮੈਡਮ ਅਨੂ ਆਨੰਦ ਜੀ ਦਾ, ਟਿੰਕੂ ਆਨੰਦ ਜੀ, ਜਿਨ੍ਹਾਂ ਦੇ ਸਾਰੇ ਇਕੱਠੇ ਹੋ ਕੇ ਇੱਥੇ ਲਾਇਆ। ਔਰ ਕਿਉਂਕਿ H D F C bank ਹਰ ਸਾਲ ਮੋਹਾਲੀ 'ਚ ਨਹੀਂ, ਸਾਰੇ ਹਿੰਦੁਸਤਾਨ 'ਚ ਕੈਂਪ ਲਗਾਉਂਦਾ ਔਰ ਮੈਂ ਸਮਝਦਾ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਵਾ, ਜਿੱਥੇ ਇਹ ਹੋਰ ਕੰਮ ਆਪਣਾ ਲੋਕਾਂ ਦੀ ਮਦਦ, ਮਾਲੀ ਮਦਦ ਨਾਲ ਲੋਕਾਂ ਦੇ ਕਾਰੋਬਾਰਾਂ 'ਚ ਮਦਦ ਕਰਦੇ ਨੇ, ਉੱਥੇ ਨਾਲ ਇਨਸਾਨੀਅਤ ਦੀ ਮਦਦ ਵਾਸਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਵਾ ਆਰਗੇਨਾਈਜ਼ ਕਰਕੇ ਇਹ ਮੈਂ H D F C bank ਦੇ ਸਾਰੀ ਮੈਨੇਜਮੈਂਟ ਦਾ ਧੰਨ- ਧੰਨਵਾਦੀ ਹਾਂ ਕਿ ਉਹ ਨਾਲ ਇੱਥੋਂ ਦੀ ਜਿਹੜੀ ਲੋਕਲ ਟੀਮ ਜਿਹੜੀ ਸਾਰੀ ਆਰਗੇਨਾਈਜ਼ ਕਰਦੀ ਹੈ। ਜਿੱਦਾਂ ਦੱਸਿਆ ਗਿਆ ਮੈਨੂੰ, ਅੱਸੀ ਕੈਂਪ ਲਗਭਗ ਟਰਾਈ ਸਿਟੀ ਲੱਗਣੇ ਆ। ਬਹੁਤ ਵੱਡੀ ਗੱਲ, ਅੱਸੀ ਕੈਂਪਾਂ ਦੇ ਵਿੱਚ ਥੋੜ੍ਹੇ ਸਮੇਂ ਦੇ ਵਿੱਚ, ਮਹੀਨਾ ਡੇਢ ਮਹੀਨੇ ਦੇ ਵਿੱਚ ਲਗਾ ਕੇ ਇਹਨਾਂ ਨੇ ਸਾਰੇ ਵੱਖ-ਵੱਖ ਹਸਪੀਟਲਾਂ ਦੇ, ਭਾਵੇਂ ਪੀ ਜੀ ਆਈ ਆ, ਭਾਵੇਂ ਬੱਤੀ ਆ, ਭਾਵੇਂ ਸੋਲਾਂ ਆ, ਭਾਵੇਂ ਸੋਹਾਣਾ ਦੇ ਅੱਜ ਟੀਮ ਆਈ ਆ, ਸਾਰੇ ਹਸਪੀਟਲਾਂ ਨੂੰ ਜਿਹੜੀ ਬਲੱਡ ਦੀ ਜਿਹੜੀ ਕਮੀ ਆ ਉਹ, ਕਿਉਂਕਿ ਬਲੱਡ ਨਾਲ ਬਹੁਤ ਲੋਕਾਂ ਦੀ ਜਾਨ ਜਿਹੜੀ ਆ ਬਚਾਈ ਜਾ ਸਕਦੀ ਹੈ। ਔਰ ਇਹੋ ਜਿਹੇ ਕੰਮਾਂ 'ਚ ਸਾਰਿਆਂ ਨੂੰ ਸਾਨੂੰ ਸਹਿਯੋਗ ਕਰਨਾ ਚਾਹੀਦਾ, ਅੱਗੇ ਆ ਕੇ ਜਿਹੜਾ ਵਾ ਦਾਨ ਵੀ ਕਰਨਾ ਚਾਹੀਦਾ, ਕਿਉਂਕਿ ਇਹਨਾਂ ਲੋਕ ਪ੍ਰੇਰਿਤ ਹੁੰਦੇ ਆ। ਅੱਜ ਦਾ ਯੂਥ ਜਿਹੜਾ ਵਾ ਉਹ ਹੋਰ ਇਹਦੇ ਨਾਲ ਇਹ।
ਇਨਵਾਲਵ ਹੁੰਦਾ ਵਾ। ਹਰ ਥਾਂ ਜਦੋਂ ਵੱਖ ਵੱਖ ਥਾਵਾਂ 'ਤੇ ਲੱਗਣਗੇ ਤਾਂ ਉਹਦੇ ਨਾਲ ਕੀ ਹੈ, ਯੂਥ ਦੀ ਇਨਵੋਲਵਮੈਂਟ ਆ ਜਿਹੜੀ ਵੱਧਦੀ ਆ ਔਰ ਉਹਦੇ ਨਾਲ ਜਾਗ ਜਾਗਰੂਕਤਾ ਵੀ ਵੱਧਦੀ ਹੈ।
ਤੇ ਸਰ, ਇਹ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਦੇ ਆ, ਇਹਦਾ ਕਿਉਂ ਜਿਹੜੇ ਅ, ਮਤਲਬ ਰੋਡ ਐਕਸੀਡੈਂਟ ਦਾ ਇਹਨਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ?
ਬਹੁਤ ਫਾਇਦਾ ਹੁੰਦਾ। ਕੋਈ ਕੋਈ ਕਿਸੇ ਵੇਲੇ ਜਿਹੜੀ ਇੱਕ ਬੂੰਦ ਵੀ ਜਿਹੜੀ ਇੱਕ ਇੱਕ ਬੋਤਲ ਇੱਕ ਜ਼ਿੰਦਗੀ ਜਦੋਂ ਬਚਦੀ ਹੈ ਕਿਸੇ ਦੀ, ਉਹਦੇ ਨਾਲ ਬਹੁਤ ਸਾਰੇ ਪਰਿਵਾਰਾਂ ਦੀ ਜਾਨ ਜ਼ਿੰਦਗੀ ਬਚ ਇਨਵਾਲਵ ਹੁੰਦੀ ਹੈ। ਇੱਕ ਬੰਦੇ ਦਾ, ਇਨਸਾਨ ਦੀ ਜ਼ਿੰਦਗੀ ਜਿਹੜੀ ਆ, ਕਈ ਪਰਿਵਾਰਾਂ ਨਾਲ ਤੱਕ ਸੀਮਿਤ ਹੁੰਦੀ ਹੈ। ਇਸ ਲਈ ਮੈਂ ਸਮਝਦਾ ਸਭ ਤੋਂ ਵੱਡੀ ਮਨੁੱਖਤਾ ਦੀ ਇਹ ਸੇਵਾ ਵਾ ਜਿਹੜੀ ਬੈਂਕ ਵੱਲੋਂ ਕੀਤੀ ਜਾ ਰਹੀ ਹੈ। ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਅਨੂ ਆਨੰਦ ਜੀ ਦਾ, ਮੈਡਮ ਟਿੰਕੂ ਆਨੰਦ ਜੀ ਦਾ, ਜਿਹੜੇ ਸਾਰੇ ਇਹਨਾਂ ਨੂੰ ਸਹਿਯੋਗ ਕਰਕੇ ਆਪਣੇ ਸਾਥੀ ਇੱਥੋਂ ਲੋਕਾਂ ਨੂੰ ਨਾਲ ਸਹਿਯੋਗ ਲੈ ਕੇ ਇਹ ਕੈਂਪ ਆਰਗੇਨਾਈਜ਼ ਕੀਤਾ। ਧੰਨਵਾਦ।
ਹਾਂਜੀ ਅਨੁਰਾਧਾ ਮੈਡਮ, ਅੱਜ ਜਿਹੜਾ ਬੈਂਕ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ, ਇਹਦੇ ਬਾਰੇ ਜਾਣਕਾਰੀ।
ਜਿਹੜਾ ਅੱਜ ਦਾ ਜਿਹੜਾ ਕੈਂਪ ਹੈ ਜੀ, ਇਹ ਐਚਡੀਐਫਸੀ ਵੱਲੋਂ ਪੂਰੀ ਟੀਮ ਵੱਲੋਂ ਇਹ ਲੱਗਾ ਗਿਆ ਹੈ, ਜਿਹਨਾਂ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਇਹਨਾਂ ਦੇ ਮੈਨੇਜਰ ਰਾਹੀਂ ਸੁਣ ਰਹੀ ਸੀ ਜੀ, ਉਹਨਾਂ ਨੇ ਦੱਸਿਆ ਕਿ ਇਹ ਕੈਂਪ ਜਿਹੜੇ ਅੱਸੀ ਕੈਂਪ ਉਹ ਲਗਾ ਰਹੇ ਇੱਕ ਨਵੰਬਰ ਔਰ ਦਸੰਬਰ ਦੇ ਵਿੱਚ, ਛੇ ਦਸੰਬਰ ਤੱਕ, ਜੋ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਸਭ ਤੋਂ ਪਹਿਲਾਂ ਜੀ ਇਹਨਾਂ ਨੂੰ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਕੋਲ ਵੀ ਇਸ ਗੱਲ ਦਾ ਕਿਹਾ ਕਿ ਮੈਡਮ, ਅਸੀਂ ਕੈਂਪ ਲਵਾਉਣਾ ਚਾਹੁੰਦੇ ਹਾਂ, ਅਤੇ ਚਲੋ ਸਾਡੇ ਕੋਲ ਵੀ ਜੋ ਬਣਿਆ ਸਰ ਜੀ, ਅਸੀਂ ਵੀ ਉਹਨਾਂ ਨਾਲ ਪੂਰੀ ਹੈਲਪ ਕੀਤੀ ਅਤੇ ਆਪਣੇ ਵਾਰਡ ਦੇ ਵਿੱਚ ਸਾਡੇ ਲਗਾਇਆ ਅਤੇ ਸਾਨੂੰ ਰਿਸਪੋਂਸ ਵੀ ਬੜਾ ਅੱਛਾ ਆਇਆ। ਅਤੇ ਅਸੀਂ ਸਾਰਾ ਅੱਗੇ ਮੈਂ ਕਹਿੰਦੀ ਜੀ, ਜਿਹੜਾ ਬਲੱਡ ਕੈਂਪ ਹੈ ਨਾ ਜੀ, ਇਹ ਖੂਨਦਾਨ ਜਿਹੜਾ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ, ਜਿਹੜੀ ਕਿ ਹਰ ਇਨਸਾਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਨਾ ਜੀ, ਇੱਕ ਬੂੰਦ ਵਾਸਤੇ, ਖੂਨ ਦੇ ਇੱਕ ਬੂੰਦ ਵਾਸਤੇ ਹੀ ਬੰਦੇ ਇੱਕ ਕਿਸੇ ਦਾ ਪਰਿਵਾਰ ਖਰਾਬ ਹੋ ਸਕਦਾ। ਇਸ ਕਰਕੇ ਇੱਕ ਇੱਕ ਬੂੰਦ ਦੀ ਬੜੀ ਹੀ ਵੈਲਿਊ ਹੈ। ਅਤੇ ਮੈਂ ਸਾਰਿਆਂ ਨੂੰ ਇਹੀ ਸਭ ਦੇ ਅੱਗੇ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਸ ਇਸ ਸੇਵਾ ਦੇ ਵਿੱਚ ਜ਼ਰੂਰ ਸਭ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ।
ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ, ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ, ਇਹ ਸੋਹਾਣਾ ਦੀ ਜਿਹੜੀ ਹਸਪਤਾਲ ਦੀ ਟੀਮ ਆਈ ਹੋਈ ਹੈ ਤੇ ਸਾਡੇ ਐਚਡੀਐਫਸੀ ਬੈਂਕ ਦੀ ਅ, ਵੱਲੋਂ ਲਵਾਇਆ ਗਿਆ। ਐਚਡੀਐਫਸੀ ਬੈਂਕ ਅ, ਚੰਡੀਗੜ੍ਹ ਤੋਂ ਜਿਹੜਾ ਫੋਰੈਕਸ ਡਿਪਾਰਟਮੈਂਟ ਨੂੰ ਲੀਡ ਕਰਦਾ ਹੈ, ਉਹਨਾਂ ਵੱਲੋਂ ਲਵਾਇਆ ਗਿਆ। ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਪੁਆਇੰਟ ਸਾਡਾ ਇੱਥੇ ਮੋਹਾਲੀ ਫੇਜ਼ ਸੱਤ ਵਾਰਡ ਨੰਬਰ ਗਿਆਰਾਂ ਚੁਣਿਆ ਉਹਨਾਂ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਤਹਿ ਦਿਲ ਤੋਂ। ਤੇ ਮੈਂ ਅ, ਜਿਹੜੇ ਅਸੀਂ ਕੈਂਪ ਲੱਗਦੇ ਆ ਸਾਡੇ ਐਚਡੀਐਫਸੀ ਬੈਂਕ ਵੱਲੋਂ ਜਿਹੜੇ ਇਸ ਟਾਈਮ ਲੱਗ ਰਹੇ ਆ, ਆਲਮੋਸਟ ਇਹਨਾਂ ਦਾ ਟਾਰਗੇਟ ਹੈਗਾ ਕਿ ਹਰ ਫੇਸ ਵਿੱਚ ਹਰ ਰੋਜ਼ ਦੋ ਦੋ ਤਿੰਨ ਤਿੰਨ ਕੈਂਪ ਲਗਾ ਰਹੇ ਹੈ ਐਚਡੀਐਫਸੀ ਬੈਂਕ ਵਾਲੇ। ਜ਼ਿਆਦਾ ਹੀ ਲਗਾ ਰਹੇ ਹੋਣਗੇ, ਮਤਲਬ ਇੰਨੇ ਕੁ ਲੱਗ ਰਹੇ ਆ। ਹੁਣ ਅ, ਇਹ, ਅ, ਤੇਈ ਤਰੀਕ ਨੂੰ ਕੈਂਪ ਲੱਗ ਰਿਹਾ ਸੱਭਰਵਾਲ ਪ੍ਰਾਪਰਟੀ ਦੇ ਬਾਹਰ, ਉਹ ਵੀ ਐਚਡੀਐਫਸੀ ਬੈਂਕ ਵੱਲੋਂ ਲਵਾ ਰਹੇ ਆ। ਔਰ ਉਹ ਵੀ ਆਪਾਂ ਸਾਡੇ ਸਹਿਯੋਗ ਨਾਲ ਕਿ ਚਲੋ ਬੀਇੰਗ ਏ ਕੌਂਸਲਰ ਹੋਣ ਕਰਕੇ, ਵਾਈਫ ਮੇਰੀ ਇੱਥੋਂ ਕੌਂਸਲਰ ਹੈ, ਕਿ ਉਹ ਸਾਨੂੰ ਕਹਿੰਦੇ ਕਿ ਸਪੋਰਟ ਕਰਨ ਲਈ ਆਪਾਂ ਚਲੋ ਸਾਨੂੰ ਐਵੇਂ ਦੇ ਉਹ ਚਾਹੀਦੇ ਆ ਕਿ ਜਿਹੜੇ ਸਾਡੇ ਨਾਲ ਸਹਿਯੋਗ ਕਰਨ, ਅਸੀਂ ਵੀ ਉਹਨਾਂ ਨੂੰ ਸਹਿਯੋਗ ਦਈਏ ਪੂਰਾ। ਔਰ ਅਪੀਲ ਵੀ ਕਰਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਵੱਧ ਤੋਂ ਵੱਧ ਅਸੀਂ ਬਲੱਡ ਡੋਨੇਟ ਕਰੀਏ, ਕਿਉਂਕਿ ਜਿਹੜਾ ਬਲੱਡ ਹੈ ਇਹ ਬਹੁਤ ਜ਼ਰੂਰੀ ਹੈਗਾ। ਜਦੋਂ ਕੋਈ ਕਿਸੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਧੱਕੇ ਖਾਣੇ ਪੈਂਦੇ ਬਲੱਡ ਲਈ, ਜਿਹਦੇ ਸਾਡਾ ਅ, ਦਿੱਕਤ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਬਲੱਡ ਦੇਣਾ ਜ਼ਰੂਰ ਬਹੁਤ ਜ਼ਰੂਰੀ ਹੈ।
ਬੈਂਕ ਦੋ ਹਜ਼ਾਰ ਸੱਤ ਤੋਂ ਹਰ ਸਾਲ ਬਲੱਡ ਡੋਨੇਸ਼ਨ ਕੈਂਪ ਲਗਾਉਂਦਾ ਹੈ। ਪੂਰੇ ਇੰਡੀਆ ਦੇ ਵਿੱਚ ਕੈਂਪ ਲਗਾਏ ਜਾਂਦੇ ਨੇ ਔਰ ਪਿਛਲੇ ਸਾਲ ਅਸੀਂ ਚੌਦਾਂ ਸੌ ਡਿਫਰੈਂਟ ਡਿਫਰੈਂਟ ਸਿਟੀਜ਼ ਦੇ ਵਿੱਚ ਕੈਂਪ ਲਗਾਏ ਹੈ ਔਰ ਪਝੱਤਰ ਸੌ ਕੈਂਪ ਲਗਾਏ ਇਸ ਤਰ੍ਹਾਂ ਦੇ, ਜਿੱਥੇ ਕਿ ਪੰਜ ਲੱਖ ਨੱਬੇ ਹਜ਼ਾਰ ਯੂਨਿਟਸ ਇਕੱਠੇ ਕੀਤੇ ਹੈ। ਤੋ ਇਸ ਸਾਲ ਵੀ ਬੈਂਕ ਦਾ ਟੀਚਾ ਹੈਗਾ ਕਿ ਬੈਂਕ ਅਪਰੋਕਸੀਮੇਟਲੀ ਸੱਤ ਲੱਖ ਯੂਨਿਟ ਇਕੱਠਾ ਕਰੇਗਾ ਔਰ ਸਾਡਾ ਸੁਹਾਣੇ ਗੁਰਦੁਆਰੇ ਦੇ ਵਿੱਚ ਵੀ ਕੈਂਪ ਲੱਗੇਗਾ ਤਿੰਨ ਦਸੰਬਰ ਨੂੰ। ਤੇ ਬਲੱਡ ਇੱਕ ਐਸੀ ਚੀਜ਼ ਹੈ ਜਿਹੜਾ ਕਿ ਆਰਟੀਫਿਸ਼ਲੀ ਨਹੀਂ ਬਣਾ ਸਕਦੇ, ਬਾਕੀ ਤੁਸੀਂ ਹਰ ਚੀਜ਼ ਆਰਟੀਫਿਸ਼ਲ ਬਣਾ ਸਕਦੇ ਹੋ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਤੁਹਾਡੇ ਚੈਨਲ ਮਾਧਿਅਮ ਕਿ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣ ਤੇ ਜਿਹੜੀ ਇੱਕ ਕੀਮਤੀ ਜਾਨ ਹੈ, ਉਹ ਉਸ ਨੂੰ ਬਚਾਉਣ ਵਾਸਤੇ ਇੱਕ ਸਹਿਯੋਗ ਦੇਣ।
ਸਰ, ਜੇ ਡੋਨੇਟ ਜਿਹੜਾ ਡੋਨੇਟ ਕਰਦਾ ਬੰਦਾ ਜਾਂ ਕਿਸੇ ਨੂੰ ਬਲੱਡ ਦੀ ਲੋੜ ਪੈਂਦੀ ਹੈ ਤੇ ਤੁਹਾਡੇ ਤੋਂ ਸੰਪਰਕ ਕਰ ਸਕਦਾ ਬੰਦਾ?
ਹਾਂਜੀ। ਹਾਂਜੀ, ਜਿਹਨੇ ਵੀ ਜਿਹਨੂੰ ਵੀ ਡੋਨੇਟ ਕਰਦੇ ਹੈ, ਉਹਨਾਂ ਨੂੰ ਬੈਂਕ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ। ਬਲੱਡ ਡੋਨੇਸ਼ਨ ਜਿਹੜੇ ਆਰਗੇਨਾਈਜ਼ ਕਰਦੇ ਹੈ, ਉਹ ਸਰਟੀਫਿਕੇਟ ਦੇ ਮਾਧਿਅਮ ਤੋਂ ਉਸ ਬਲੱਡ ਸੁਸਾਇਟੀ ਨੂੰ ਅਪਰੋਚ ਕਰ ਸਕਦਾ ਹੈ ਕਿ ਮੈਂ ਇੱਕ ਡੋਨਰ ਹੈਗਾ, ਇਸ ਕਰਕੇ ਮੈਨੂੰ ਇਹਦੀ ਜ਼ਰੂਰਤ ਹੈਗੀ ਹੈ। ਜੋ ਵੀ ਉਹਦੀ ਰਿਕੁਆਇਰਮੈਂਟ ਹੋਏਗੀ, ਉਸ ਟਾਈਮ ਦੇ ਅਨੁਸਾਰ ਬਿਲਕੁਲ ਪੂਰੀ ਕੀਤੀ ਜਾਏਗੀ।
आज जो ब्लड डोनेशन कैंप लगाया गया, इसके बारे में जानकारी।
ब्लड डोनेशन बैंक हर साल लगते हैं अपनी, लास्ट ईयर लास्ट मंथ में लगाते हैं, नवंबर टू दिसंबर। छः दिसंबर को वैसे अपना मोहाली थ्री लास्ट, मतलब वहाँ पे भी होना है। तो उसके बाद हर सेक्टर में डेली लगता है अपने camp, November to December. Around last year five lakh ninety thousand around units इकट्ठे हुए थे, वो उसी नोबल कॉज में आगे निकले हुए हैं हम sir.
H D F C bank के
H D F C bank की तरफ से सर।
ये आज आज यहाँ लगा रहा है, कल भी लगे, ये पूरा दिसंबर में ना पूरा लगे।
नवंबर टू दिसंबर, छः दिसंबर तक हम लास्ट लगा रहे हैं सर, पूरे महीने लगता है। तो अराउंड अस्सी कैंप्स हैं जो अभी ट्राई सिटी में लग रहे हैं। हाँ जी, तो सारे ऑर्गेनाइज कर रहे हैं हम एक एक मिलके, सारों से लोगों के साथ मिलके। हाँ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।